ਹਾਂਜੀ, ਹਾਂਜੀ।
ਕਦੇ ਤੁਸੀਂ ਸਾਡਾ ਪਾਣੀ ਲਾ ਲਿਆ, ਅਸੀਂ ਤੁਹਾਡਾ ਲਾ ਲਿਆ।
ਹਾਂਜੀ, ਹਾਂਜੀ।
ਆ ਜਾਓ, ਅਸੀਂ
ਐਂ ਚੱਲਦਾ ਰਹੂਗਾ ਕੰਮ।
ਮਸਾਂ ਮਸਾਂ ਅੱਜ ਰੱਬ ਨੇ ਭੇਜਿਆ ਇਹਨਾਂ ਨੂੰ। ਵਾਹ ਨਿਰਮਲਾ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ
ਠੀਕ ਹੋ?
ਹਾਂ, ਵਧੀਆ। ਹੋਰ ਕਿਵੇਂ ਕੰਮ ਧੰਦਾ ਠੀਕ ਠਾਕ?
ਪਾਣੀ ਪਿਆ ਦਿੰਦੇ ਜੀ ਇਹਨਾਂ ਨੂੰ?
ਪਾਣੀ ਪੀ ਲਿਆ।
ਅੱਛਾ। ਚਾਹ ਪੀਓਗੇ?
ਹਾਂ, ਚਾਹ ਤਾਂ ਬਸ।
ਅੱਛਾ।
ਚਾਹ ਤਾਂ ਪੀ ਕੇ ਆਏ ਸੀ। ਤੇ ਤੁਹਾਡੇ ਕੋਲ ਆਏ ਸੀ ਕੋਈ ਜ਼ਰੂਰੀ ਕੰਮ ਆ।
ਕੋਈ ਗੱਲ ਨਹੀਂ।
ਖੇਤ ਆਏ ਫਿਰ, ਹੈਂ?
ਹਾਂ, ਖੇਤ ਸੀ। ਤੇਰੀ ਭਰਜਾਈ ਨੇ ਫੋਨ ਕਰਿਆ, ਕਹਿੰਦੀ ਨਿਰਮਲ ਵਰਗੇ ਆਏ ਨੇ। ਮੈਂ ਕਿਹਾ ਚਲੋ ਕੋਈ ਨਹੀਂ, ਆ ਜਾਣਾ।
ਬਾਈ, ਇਹ ਆਪਣੇ ਪਿੰਡੋਂ ਹੀ ਮੁੰਡਾ।
ਹਾਂ, ਕਾਲਾ।
ਕਾਲਾ।
ਹਾਂ, ਹਾਂ।
ਤੇ ਇਹਦੇ ਨੇ ਗੁੱਡੀ ਦਾ ਵਿਆਹ ਰੱਖਿਆ।
ਅੱਛਾ।
ਵਿਚਾਰਾ ਬਾਹਲਾ ਪਿਸਮਾਨ ਹੋਇਆ ਪਿਆ।
ਠੀਕ ਹੈ।
ਤੇ ਦੋ ਚਾਰ ਕੋਲ ਗਿਆ, ਇਹਨੂੰ ਜਵਾਬ ਮਿਲ ਗਿਆ।
ਅੱਛਾ।
ਤੇ ਇਹਦੇ ਕੁਦਰਤੀ ਮੈਂ ਰਸਤੇ ਚ ਆਉਂਦਾ ਸੀ ਉੱਥੇ ਤਾਂ ਰੋਣ ਧੋਣ ਵਿਚਾਰਾ ਬਾਹਲਾ ਦੁਖੀ ਹੋਇਆ ਪਿਆ ਸੀ ਨਜਾਇਜ਼।
ਅੱਛਾ।
ਤੇ ਹੋਰ ਹੀ ਕੋਈ ਮਨ ਤੇ ਚੜ੍ਹਾਈ ਬੈਠਾ ਸੀ, ਮਰਨ ਮਰਾਉਣ ਤੱਕ ਦੀਆਂ ਗੱਲਾਂ।
ਨਾ ਨਾ ਯਾਰ, ਇਹ ਕੰਮ ਨਹੀਂ ਕਰਨਾ।
ਤੇ ਉੱਥੋਂ ਫਿਰ ਇਹਨੂੰ ਐਂ ਮਿਲ ਗਿਆ, ਮੈਂ ਕਿਹਾ ਕੋਈ ਗੱਲ ਨਹੀਂ, ਹੌਸਲਾ ਨਾ ਛੱਡ, 20,000 ਤੈਨੂੰ ਮੈਂ ਕਹਿ ਤਾ।
ਠੀਕ ਹੈ।
ਤੇ ਇਹ ਕਹਿੰਦਾ ਬਾਈ 20 ਨਾਲ ਕੁਛ ਨਹੀਂ ਬਣਦਾ। ਫਿਰ ਮੈਂ ਕਿਹਾ ਯਾਰ ਇੱਕ ਆਪਣਾ ਯਾਰ ਦੋਸਤ ਮਿੱਤਰ ਹੈਗਾ ਬੰਦਾ, ਜਿਹੜਾ ਆਪਣਾ ਮਸਲਾ ਹੱਲ ਹੋ ਜਾਊਗਾ। ਫਿਰ ਇਸ ਕਰਕੇ ਇਹਨੂੰ ਤੇਰੇ ਕੋਲ ਲੈ ਕੇ ਆਇਆ, ਤੇ ਇਹਦੀ ਮਦਦ ਲਾਜ਼ਮੀ ਕਰੂੰਗਾ।
ਗੱਲ ਹੀ ਕੋਈ ਨਹੀਂ।
ਠੀਕ ਹੈ।
ਜੇ ਇਹਦੀ ਕੁੜੀ ਹੈ ਤਾਂ ਇਹਦੀ ਇਕੱਲੇ ਦੀ ਨਹੀਂ ਹੈ, ਉਹ ਆਪਣੀ ਵੀ ਹੈ।
ਹਾਂ, ਇਹਨੂੰ
ਸਾਰੇ ਪਿੰਡ ਦੀ ਸਾਂਝੀ ਹੈ ਕੁੜੀ ਉਹ।
ਬਾਈ, ਬੜਾ ਧੰਨਵਾਦ ਹੋਊਗਾ ਯਾਰ ਤੁਹਾਡਾ।
ਠੀਕ ਹੈ ਨਾ? ਨਹੀਂ, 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 ਹੱਥ ਬੰਨ੍ਹਣ ਵਾਲੀ ਕਿਹੜੀ? ਉਹ ਨਾ, ਨਾ,
ਨਾ, ਨਾ ਵੀਰੇ, ਪੈਰੀਂ ਹੱਥ ਕਿਉਂ ਲਾਣੇ, ਕੋਈ ਗੱਲ ਨਹੀਂ।
ਹੋਰ?
ਕੋਈ ਨਹੀਂ, ਧੀਆਂ ਭੈਣਾਂ ਸਭ ਦੀਆਂ ਸਾਂਝੀਆਂ।
ਹਾਂ।
ਮੇਰੀ ਜ਼ਰੂਰ ਮਦਦ ਕਰੋ।
ਨਾ, ਨਾ, ਕੋਈ ਨਹੀਂ।
ਕੋਈ ਗੱਲ ਨਹੀਂ ਵੀਰੇ, ਜਿੰਨੇ ਜੋਗਰੇ ਹੈਗੇ ਅਸੀਂ ਤੇਰੇ ਨਾਲ ਖੜਾਂਗੇ।
ਆਪਣੇ ਪਿੰਦਰੇ ਜਿਹੜਾ ਆਪਾਂ ਨੂੰ ਲੱਖ ਰੁਪਇਆ ਆਇਆ ਨਾ ਸੀ ਠੇਕਾ, ਉਹ ਲਿਆ ਕੇ ਦੇ ਦਿਓ।
ਹਰ ਇੱਕ ਦੇ ਦੁੱਖ ਦੇ ਸੁੱਖ ਦੇ ਕੰਮ ਤੇ ਆਉਂਦਾ ਹੀ ਆਉਂਦਾ।
ਬਾਈ, ਮੈਂ ਤੁਹਾਡਾ ਅਹਿਸਾਨ ਨਹੀਂ ਭੁੱਲਦਾ ਸਾਰੀ ਜ਼ਿੰਦਗੀ।
ਕੋਈ ਗੱਲ ਨਹੀਂ। ਬਹੁਤ ਚੰਗੇ ਆ। ਇਹ ਵੀ ਸਾਰਾ ਪਰਿਵਾਰ ਵਧੀਆ ਹੈ।
ਹਾਂ, ਮਾੜੀ ਗੱਲ ਸੁਣਿਓ।
ਨਹੀਂ, ਹਾਂਜੀ।
ਲੈ, ਆ ਦੇ ਦਿਓ ਨਾ ਪੈਸੇ।
ਅੱਛਾ, ਲੱਖ ਤੇ ਇਹ ਹੋ ਗਿਆ ਹਨਾ?
ਹਾਂ।
ਚੱਲ ਕੋਈ ਗੱਲ ਨਹੀਂ, ਹੋਰ ਗਰੀਬ ਬੰਦਾ ਵਿਚਾਰਾ।
ਹਾਂ, ਇਹ ਤਾਂ ਹੈਗੀ ਹੈ।
ਚੱਲ ਤੂੰ ਐਂ ਸਮਝ, ਆਪਣੇ ਇਹ ਬਹੁਤ ਪੁੰਨ ਖਾਤੇ ਲੱਗੀ ਜਾਂਦੇ ਆ।
ਹਾਂ, ਇਹ ਤਾਂ ਹੈਗਾ ਹੀ ਆ।
ਜੇ ਆਪਣੇ ਉੱਥੇ ਡੁੱਬ ਜਾਂਦੇ ਤਾਂ ਡੁੱਬ ਹੀ ਜਾਂਦੇ।
ਵਿਚਾਰੇ ਆਸ ਲਾ ਕੇ ਆਏ ਆ।
ਠੀਕ ਹੈ ਨਾ?
ਹਾਂ।
ਇਹ ਸਮਝ ਆਪਾਂ ਨੂੰ ਨਹੀਂ ਮਿਲੇ, ਉਹਦੇ ਕੁੜੀ ਦੇ ਵਿਆਹ ਨੂੰ ਮਿਲੇ ਨੇ।
ਹਾਂ, ਇਹ ਤਾਂ ਹੈ।
ਠੀਕ ਹੈ ਨਾ?
ਚੱਲ।
ਚਲੋ ਬਹੁਤ। ਲੈ ਵੀ ਨਿੰਮੇ, ਆਹ ਲੱਖ ਰੁਪਈਆ।
ਬਾਈ, ਬਹੁਤ ਬਹੁਤ ਧੰਨਵਾਦ ਤੇਰਾ।
ਬਾਈ।
ਨਾ, ਨਾ, ਧੰਨਵਾਦ ਕਰਨ ਵਾਲੀ ਕਿਹੜੀ ਗੱਲ ਹੈ?
ਨਹੀਂ, ਆਏਂ ਨਹੀਂ ਹੁੰਦਾ, ਮੈਂ ਵੀ
ਸਾਰੀ ਜ਼ਿੰਦਗੀ ਨਹੀਂ ਭੁੱਲਦੇ ਬਾਈ ਯਾਰ।
ਤੂੰ ਹੱਥ ਨਾ ਬੰਨ੍ਹ ਯਾਰ, ਵਾਰੀ ਵਾਰੀ ਹੱਥ ਬੰਨੀ ਜਾਣਾ।
ਤੇ ਇਹਨੂੰ ਮੈਂ ਪੂਰੇ ਉਮੀਦ ਨਾਲ ਲੈ ਕੇ ਆਇਆ ਸੀਗਾ। ਤੇ ਮੈਨੂੰ ਪਤਾ ਸੀ, ਮੈਂ ਬਾਈ ਅੱਗੇ ਵੀ ਦੇਖਿਆ ਤੁਹਾਨੂੰ।
ਜੇ ਹੋਰ ਵੀ ਕਿਸੇ ਚੀਜ਼ ਦੀ ਘਾਟ ਰਹੀ ਨਾ, ਸਾਨੂੰ ਫੋਨ ਕਰ ਦੀਂ, ਠੀਕ ਹੈ ਨਾ?
ਠੀਕ ਆ ਜੀ।
ਤੇ ਅਸੀਂ ਉਹ ਚੀਜ਼ ਪਹੁੰਚਦੀ ਕਰ ਦਿਆਂਗੇ।
ਠੀਕ ਆ ਜੀ।
ਹਾਂ।
ਹੁਣ ਲੱਖ ਰੁਪਈਆ ਤਾਂ ਚੱਲ ਉਹਨਾਂ ਨੇ ਵਿਚਾਰਿਆਂ ਨੇ ਲਈ ਆ ਮੰਗ ਕੇ, ਲੱਖ ਤਾਂ ਉਹ ਲੈ ਗਏ। ਤੇ ਗਰੀਬਾਂ ਦੇ ਹੁਣ ਲੱਖ ਰੁਪਈਏ ਨਾਲ ਕੀ ਹੁੰਦਾ ਗਾ? ਤੇ ਹਰ ਇੱਕ ਦਾ ਸੁਪਨਾ ਹੁੰਦਾ ਮੈਂ ਆਪਦੀ ਕੁੜੀ ਨੂੰ ਗੱਡੀ ਦੇਵਾਂ, ਮੈਂ ਮੋਟਰਸਾਈਕਲ ਦੇਵਾਂ। ਗਰੀਬਾਂ ਦੇ ਵੀ ਸੁਪਨੇ ਹੁੰਦੇ ਹੈਗੇ। ਲੱਖ ਰੁਪਈਏ ਨਾਲ ਤਾਂ ਵਿਆਹ ਨਹੀਂ ਹੋਣਾ ਗਾ। ਚੱਲ ਆਪਾਂ ਨੂੰ ਰੱਬ ਹੋਰ ਦੇਊਗਾ, ਪਰਮਾਤਮਾ ਸੁਣੂਗਾ ਆਪਣੀ। ਤੇ ਚੱਲ ਮੈਂ 50,000 ਰੁਪਇਆ ਆਪਦੇ ਵੱਲੋਂ ਉਹਨਾਂ ਨੂੰ ਹੋਰ ਦੇ ਦਿੰਦੀ ਹਾਂ। ਦਿੱਤੇ ਬਾਈ ਨੂੰ ਪੈਸੇ?
ਹਾਂ।
ਬਾਈ ਖੁਸ਼ ਆ ਹੁਣ, ਸਰ ਜੂਗਾ ਨਾ ਵਧੀਆ?
ਹਾਂ ਜੀ, ਬਹੁਤ ਖੁਸ਼ ਹਾਂ ਜੀ।
ਧੰਨਵਾਦ।
ਤੁਹਾਡਾ ਬਹੁਤ ਧੰਨਵਾਦ ਜੀ। ਮੈਂ ਸਾਰੀ ਜ਼ਿੰਦਗੀ ਤੁਹਾਡਾ ਦੇਣ ਨਹੀਂ ਦੇ ਸਕਦਾ।
ਉਹ ਨਹੀਂ, ਨਹੀਂ, ਨਹੀਂ।
ਨਹੀਂ ਨਹੀਂ ਬਾਈ, ਧੰਨਵਾਦ ਵਾਲੀ ਕਿਹੜੀ ਗੱਲ ਹੈ? ਆਹ ਮੇਰੇ ਵੱਲੋਂ ਕੁੜੀ ਵਾਸਤੇ ਕੱਪੜੇ ਲੈ ਲਿਓ ਤੇ ਹੋਰ ਸਮਾਨ ਲੈ ਲਿਓ, ਤੇ ਅਸੀਂ ਆਈਏ ਨਾ ਆਈਏ ਤੇ ਮੇਰੇ ਵੱਲੋਂ ਸਲਾਮੀ ਮੰਨ ਲਿਓ।
ਨਹੀਂ ਨਹੀਂ ਜੀ, ਤੁਸੀਂ ਕਿਉਂ ਨਾ ਆਉਂਗੇ ਜੀ? ਤੁਸੀਂ ਤਾਂ ਜ਼ਰੂਰ ਆਇਓ ਜੀ। ਤੁਹਾਡੇ ਬਿਨਾਂ ਵਿਆਹ
ਕੋਈ ਗੱਲ ਨਹੀਂ, ਹੱਥ ਨਾ ਬੰਨੋ, ਦੇਖ ਸਾਡੀ ਵੀ ਧੀ ਆ ਉਹ, ਜਿੰਨੀ ਧੀ ਤੁਹਾਡੀ ਆ ਓਨੀ ਸਾਡੀ ਹੈ।
ਕਿੰਨੇ ਦੇ ਤੇ ਮੈਨੂੰ?
ਮੈਂ 50,000 ਰੁਪਏ ਦੇ।
ਆ ਵੈਰੀ ਗੁੱਡ ਹੈ। ਦੇਖਿਆ ਸਾਡੀ ਸਰਦਾਰਨੀ ਦਾ ਦਿਲ, ਮੇਰੇ ਨਾਲੋਂ ਵੱਧ ਕੇ ਇਹਦਾ ਦਿਲ ਹੈ।
ਇਹ ਤਾਂ ਜੀ ਪਰਮਾਤਮਾ ਹੀ ਦਿੰਦਾ ਗਾ।
ਹੋਰ ਵੀ ਰੰਗ ਭਾਗ ਲਾਵੇ ਜੀ। ਜੇ ਮੈਂ ਜਿੰਨੇ ਵੀ ਸੋਥੋਂ ਲੈ ਕੇ ਗਿਆ ਜੀ, ਮੈਂ ਚਾਹੇ ਤੁਹਾਡੇ ਦਿਹਾੜੀ ਕਰਕੇ
ਨਹੀਂ ਵੀਰੇ, ਅਸੀਂ ਨਹੀਂ ਲੈਂਦੇ ਨਾ, ਅਸੀਂ ਧੀ ਨੂੰ ਦਿੱਤੇ ਆ, ਦਾਨ ਸਮਝੀ ਸਾਡੇ ਵੱਲੋਂ।
ਇਹ ਕੰਮ ਨਹੀਂ। ਅਸੀਂ ਨਾ ਦਿਹਾੜੀ ਕਰਵਾਈਏ ਤੈਥੋਂ, ਨਾ ਤੈਥੋਂ ਲਈਏ, ਇਹ ਤਾਂ ਅਸੀਂ ਇੱਕ ਦਾਨ ਕੀਤਾ, ਠੀਕ ਹੈ ਨਾ?
ਇੰਨਾ ਕੁ ਤਾਂ ਬਾਈ ਦਾ ਚੱਲਦਾ ਹੀ ਰਹਿੰਦਾ ਕਾਲਿਆ।
ਜੇ ਤੇਥੋਂ ਕੰਮ ਹੋਣਾ ਬਾਈ, ਜੇ ਤੁਸੀਂ ਕੰਮ ਵਾਲੇ ਹੁੰਦੇ, ਸਾਡੇ ਕੋਲੇ ਕਿਉਂ ਆਉਂਦੇ ਬਾਈ ਤੁਸੀਂ?
ਉਹ ਨਾ ਯਾਰ, ਇਹ ਕੰਮ
ਮੈਂ ਤੁਹਾਡਾ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਤੁਸੀਂ
ਕੋਈ ਗੱਲ ਨਹੀਂ ਵੀਰੇ,
ਬਸ ਮੈਂ ਕਿਹਾ ਰੋਣ ਦੀ ਗੱਲ ਹੀ ਨਾ ਕਰ ਤੂੰ। ਜੇ ਤੈਨੂੰ ਹੋਰ ਵੀ ਲੋੜ ਪਈ ਨਾ, ਤੂੰ ਸਾਨੂੰ ਫੋਨ ਕਰ ਦੀਂ, ਠੀਕ ਹੈ ਨਾ?
ਠੀਕ ਆ ਜੀ।
ਨੰਬਰ ਤੇਰੇ ਕੋਲ ਤਾਂ ਹੈਗਾ?
ਹਾਂ, ਹੈਗਾ ਮੇਰੇ ਕੋਲ।
ਬਸ ਆ ਬਾਈ ਨੂੰ ਦੱਸ ਦੀਂ ਨਿਰਮਲ ਨੂੰ, ਤੇ ਸਾਨੂੰ ਫੋਨ ਕਰ ਦੀਂ, ਉਹ ਚੀਜ਼ ਪਹੁੰਚਾ ਦੇਣਗੇ।
ਠੀਕ ਆ ਜੀ।
ਠੀਕ ਹੈ ਨਾ?
ਠੀਕ ਆ ਜੀ।
ਚੰਗਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਚੱਲ ਬਸ ਕੋਈ ਨਹੀਂ।
ਚੰਗਾ ਜੀ।
ਚੰਗਾ ਬਾਈ। ਚਲੋ, ਵਿਚਾਰੇ ਦਾ ਵਧੀਆ ਕੰਮ ਹੋ ਗਿਆ ਨਾ।
ਦੇਖੋ, ਐਂ ਹੁੰਦਾ ਹੈ ਨਾ, ਆਪਾਂ ਜਦੋਂ ਵੱਡੇ ਘਰ ਵਿਆਹ ਕਰਦੇ ਆ, ਆਪਾਂ ਹਨਾ 50-50 ਲੱਖ ਰੁਪਈਆ ਵਿਆਹ ਤੇ ਲਾਉਣੇ ਆ, ਹਨਾ।
ਲਾ ਦਿੰਦੇ ਆ।
ਤੇ ਪਿੰਡ ਨੂੰ ਕੋਈ ਵੱਡੀ ਗੱਲ ਨਹੀਂ ਹੁੰਦੀ ਜੇ ਪਿੰਡ ਕੋਈ 2-2 ਹਜ਼ਾਰ ਰੁਪਈਆ ਵੀ ਘਰ ਮਗਰ ਦੇ ਦੇਣ ਇਹੋ ਜਿਹੇ ਗਰੀਬਾਂ ਨੂੰ, ਇਹਨਾਂ ਦੇ ਵਧੀਆ ਵਿਆਹ ਹੋ ਜਾਣ।
ਵਧੀਆ ਵਿਆਹ ਹੋ ਜਾਣਾ।
ਤੇ ਵੇਖ ਵਿਚਾਰਾ ਕਿਵੇਂ ਤਰਲੇ ਕਰਦਾ ਹੈ ਨਾ।
ਤੇ ਹੋਰ।
ਜੇ ਧੀਆਂ ਹੋਣ ਤਾਂ ਕਹਿੰਦੇ ਵੀ ਧੰਨ
ਧੰਨ ਵੀ ਹੋਵੇ ਜੇ ਧੀਆਂ ਘਰੇ ਹੋਣ ਤਾਂ।
ਚਲੋ, ਪਰਮਾਤਮਾ ਆਪਾਂ ਨੂੰ ਇੰਨੀ ਕੁ ਜੋਗਾ ਰੱਖੇ, ਆਪਾਂ ਦਾਨ ਕਰ ਸਕੀਏ।
ਦਾਨ ਕਰ ਸਕੀਏ।
ਐਦੂੰ ਵੱਡਾ ਤਾਂ ਕੋਈ ਦਾਨ ਹੀ ਹੈ ਨਹੀਂ।
ਬਿਲਕੁਲ ਜੀ। ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਪ੍ਰੀਤੋ ਥਾਣੇਦਾਰਨੀ। ਤੁਸੀਂ ਮੈਨੂੰ ਕਾਫੀ ਚੈਨਲਾਂ ਦੇ ਉੱਪਰ ਵੇਖਦੇ ਹੋਗੇ। ਆਪਾਂ ਇੱਕ ਵਧੀਆ ਕੋਸ਼ਿਸ਼ ਕੀਤੀ ਹੈਗੀ ਤੇ ਬਾਈ ਲੇਖਕ ਨੇਗੇ, ਇਹਨਾਂ ਦੀ ਲਿਖੀ ਹੋਈ ਆਪਾਂ ਫਿਲਮ ਲੈ ਕੇ ਆ ਰਹੇ ਹੈਗੇ। ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨੀ, ਕਮੈਂਟ ਕਰਨੇ, ਸਬਸਕ੍ਰਾਈਬ ਕਰਨਾ। ਦੱਸੋ ਭਾਜੀ, ਕਿਹੜੀ ਫਿਲਮ?
ਉਹ ਨੇ ਜੀ ਧੀਆਂ ਦੇ ਭਾਗ, ਕਿ ਆਪਾਂ ਸਾਰੇ ਦੇਖੋ ਕਿੰਨੇ ਧੀਆਂ ਨੂੰ ਪਿਆਰ ਕਰਦੇ ਆ। ਇਸ ਤੋਂ 20 ਸਾਲ ਪਿੱਛੇ ਚਲੇ ਜਾਓ, ਧੀ ਨੂੰ ਮਾੜੀ ਗਿਣਦੇ ਸੀ, ਕਿ ਹੁਣ ਸਭ ਤੋਂ ਮੂਹਰੇ ਧੀ ਹੈ, ਜੋ ਕਿ ਮਾਂ ਪਿਓ ਦਾ ਨਾਮ ਉੱਚਾ ਕਰਦੀ ਹੈ। ਜੇ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਤੇ ਕਮੈਂਟ। ਬਹੁਤ ਧੰਨਵਾਦ ਜੀ।